ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ, ਤਿੰਨ ਜਨਮਾਂ ਦਾ ਹਾਲ। ਅਕਬਰ ਬਾਦਸ਼ਾਹ ਨੇ ਆਪਣੇ ਵਜ਼ੀਰ ਬੀਰਬਲ ਨੂੰ ਹੁਕਮ ਦਿੱਤਾ ਕਿ ਵਜ਼ੀਰ ਜੀ, ਤਿੰਨ ਜਨਮਾਂ ਦਾ ਕੰਗਾਲ, ਤਿੰਨ ਜਨਮਾਂ ਦਾ ਸਾਹੂਕਾਰ ਅਤੇ ਤਿੰਨ ਜਨਮਾਂ ਦਾ ਬਾਦਸ਼ਾਹ ਹਾਜ਼ਰ ਕਰੋ। ਬੀਰਬਲ ਨੇ ਉਸੇ ਵੇਲੇ ਹੀ ਤਿੰਨੇ ਚੀਜ਼ਾਂ ਦਿਖਾ ਦਿੱਤੀਆਂ, ਕਿਉਂਕਿ ਬੀਰਬਲ ਇੱਕ ਬਹੁਤ ਬੁੱਧੀਮਾਨ ਇਨਸਾਨ ਸੀ। ਜਿਸ ਵੀ ਔਂਕੜ ਵੇਲੇ ਰਾਜੇ ਨੂੰ ਲੋੜ ਪੈਂਦੀ ਤਾਂ ਬੀਰਬਲ ਉਸ ਦਾ ਹੱਲ ਕਰਦਾ ਸੀ। ਤਿੰਨ ਜਨਮਾਂ ਦਾ ਕੰਗਾਲ, ਕੋਈ ਗਰੀਬ ਘਾਹ ਦੀ ਪੰਡ ਚੁੱਕ ਕੇ ਸ਼ਹਿਰ ਵਿੱਚ ਦੀ ਲਈ ਜਾਂਦਾ ਸੀ। ਬੀਰਬਲ ਨੇ ਇਸ ਨੂੰ ਆਵਾਜ਼ ਮਾਰ ਕੇ ਆਪਣੇ ਕੋਲ ਸੱਦਿਆ। ਸੱਦ ਕੇ ਪੁੱਛਿਆ ਕਿ ਰੋਜ਼ ਕਿੰਨੇ ਕੁ ਦਾ ਘਾਹ ਵੇਚਦਾ ਹੈ? ਤਦ ਘਾਹੀ ਨੇ ਕਿਹਾ ਕਿ ਹਜ਼ੂਰ, 4-5 ਪੈਸੇ ਦਾ ਵੇਚਦਾ ਹਾਂ ਤੇ ਇਹਦਾ ਆਟਾ ਦਾਲ ਲਿਆ ਅਤੇ ਟੱਬਰ ਦਾ ਗੁਜ਼ਾਰਾ ਤੋਰਦਾ ਹਾਂ। ਬੀਰਬਲ ਨੇ ਕਿਹਾ ਕਿ ਹੇ ਬਾਦਸ਼ਾਹ, ਇਹ ਤਿੰਨ ਜਨਮਾਂ ਦਾ ਕੰਗਾਲ ਹੈ। ਬਾਦਸ਼ਾਹ ਨੇ ਕਿਹਾ, ਉਹ ਕਿਵੇਂ? ਨਾ ਇਸ ਨੇ ਪਿਛਲੇ ਜਨਮ ਵਿੱਚ ਪੁੰਨ ਕੀਤਾ ਹੈ, ਨਾ ਹੀ ਇਸ ਨੂੰ ਹੁਣ ਮਿਲਿਆ ਹੈ, ਨਾ ਹੀ ਇਹ ਹੁਣ ਪੁੰਨ ਕਰਦਾ ਹੈ, ਨਾ ਹੀ ਇਸ ਨੂੰ ਅਗਲੇ ਜਨਮ ਵਿੱਚ ਕੁਝ ਲੱਭਣਾ ਹੈ। ਇਸ ਲਈ ਪਿਛਲੇ ਜਨਮ ਵਿੱਚ ਕੰਗਾਲ ਸੀ, ਹੁਣ ਵੀ ਕੰਗਾਲ ਹੈ ਤੇ ਅਗਲੇ ਜਨਮ ਵਿੱਚ ਹੀ ਕੰਗਾਲ ਹੀ ਹੋਵੇਗਾ, ਕਿਉਂਕਿ ਇਹ ਦਾਨ ਪੁੰਨ ਕੋਈ ਕਰਦਾ ਨਹੀਂ, ਇਸ ਲਈ ਇਹਨੂੰ ਇਹੀ ਦਸ਼ਾ ਮਿਲਣੀ ਹੈ। ਤਿੰਨ ਜਨਮਾਂ ਦਾ ਸਾਹੂਕਾਰ, ਇੱਕ ਸਾਹੂਕਾਰ ਨੂੰ ਜਿਹੜਾ ਸਾਰੇ ਸ਼ਹਿਰ ਵਿੱਚ ਬਹੁਤ ਪੁੰਨ ਕਰਦਾ ਸੀ, ਸਿਪਾਹੀ ਭੇਜ ਕੇ ਸਦਾਇਆ ਗਿਆ। ਜਦੋਂ ਉਸ ਸਾਹ ਨੇ ਆ ਕੇ ਨਮਸਕਾਰ ਬੰਦਗੀ ਕੀਤੀ ਤਾਂ ਬੀਰਬਲ ਕਹਿਣ ਲੱਗਾ ਕਿ ਬਾਦਸ਼ਾਹ, ਇਹ ਤਿੰਨ ਜਨਮਾਂ ਦਾ ਸਾਹ ਹੈ, ਇਹ ਤਿੰਨ ਜਨਮਾਂ ਦਾ ਸਾਹ ਹੈ, ਪਿੱਛੇ ਪੁੰਨ ਕੀਤਾ ਹੁਣ ਭੋਗਦਾ, ਹੁਣ ਕੀਤੇ ਪੁੰਨ ਅੱਗੇ ਭੋਗੇਗਾ।
ਤਾਂ ਬਾਦਸ਼ਾਹ ਕਹਿਣ ਲੱਗੇ, ਤਿੰਨ ਜਨਮਾਂ ਦਾ ਬਾਦਸ਼ਾਹ ਹਾਜ਼ਰ ਕਰੋ। ਅਕਬਰ ਨੂੰ ਬੀਰਬਲ ਕਹਿਣ ਲੱਗਾ, ਮਹਾਰਾਜ, ਤਿੰਨ ਜਨਮਾਂ ਦਾ ਬਾਦਸ਼ਾਹ ਆਪ ਹੋ, ਕਿਉਂਕਿ ਤੁਹਾਡਾ ਬਾਪ ਵੀ ਬਾਦਸ਼ਾਹ ਸੀ, ਆਪ ਵੀ ਬਾਦਸ਼ਾਹ ਹੋ, ਅੱਗੇ ਆਪ ਦਾ ਸਾਹਿਬਜ਼ਾਦਾ ਵੀ ਬਾਦਸ਼ਾਹ ਹੋਵੇਗਾ। ਇਹ ਉੱਤਰ ਸੁਣ ਕੇ ਰਾਜਾ ਬੜਾ ਖੁਸ਼ ਹੋਇਆ ਅਤੇ ਬੀਰਬਲ ਦਾ ਅੱਗੇ ਨਾਲੋਂ ਵੀ ਵੱਧ ਸਤਿਕਾਰ ਕਰਨ ਲੱਗਾ। ਸੋ ਸੰਗਤ ਜੀ, ਜਿਹਾ ਅੱਜ ਆਪਾਂ ਪੁੰਨ ਦਾਨ ਬੀਜਾਂਗੇ, ਉਹੀ ਆਪਾਂ ਨੂੰ ਅਗਲੇ ਕਰਮਾਂ ਦੇ ਵਿੱਚ ਮਿਲਣਾ ਹੈ, ਕਿਉਂਕਿ ਇਹ ਮਨੁੱਖਾ ਜਨਮ ਹੈ, ਆਪਾਂ ਨੂੰ ਮਿਲਿਆ ਹੈ ਭਜਨ ਬੰਦਗੀ, ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ। ਇਸ ਦੇ ਨਾਲ ਹੀ ਆਪਾਂ ਨੂੰ ਫਲ ਮਿਲਣਾ ਹੈ। ਜੇਕਰ ਕਿੱਕਰਾਂ ਬੀਜਾਂਗੇ ਤਾਂ ਉੱਥੋਂ ਕੰਡੇ ਅਤੇ ਤੁੱਕੇ ਹੀ ਪ੍ਰਾਪਤ ਹੋਣੇ ਹਨ। ਜਿਹੇ ਜਿਹੇ ਫਲ ਵਾਲਾ ਆਪਾਂ ਦਰਖਤ ਬੀਜਾਂਗੇ, ਉਹੀ ਫਲ ਆਪਾਂ ਨੂੰ ਮਿਲੇਗਾ। ਇਸ ਕਰਕੇ ਸਾਰਿਆਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਭਜਨ ਬੰਦਗੀ, ਨਿਤਨੇਮ ਤੇ ਚੰਗੇ ਕੰਮ ਕਰਨੇ ਚਾਹੀਦੇ ਹਨ। ਇਸ ਕੰਮ ਦੇ ਲਈ ਇਹ ਮਨੁੱਖ ਆਇਆ ਹੈ। ਸੋ ਸੰਗਤ ਜੀ, ਇਸ ਕਰਕੇ ਕਦੇ ਵੀ ਕਿਸੇ ਦਾ ਬੁਰਾ ਨਾ ਕਰੋ, ਚੰਗੇ ਕੰਮ ਕਰੋ। ਕਰ ਭਲਾ, ਹੋ ਭਲਾ, ਅੰਤ ਭਲੇ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।